ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਬਾਸਮਤੀ ਝੋਨੇ ਵਾਲੀ ਦੀ ਗੱਲ ਹੋਣੀ ਹੈ, ਝੰਡੇ ਰੋਗ ਦੀ ਗੱਲ ਹੋਣੀ ਹੈ। ਬਹੁਤ ਸਾਰੇ ਕਿਸਾਨ ਭਰਾ, ਚੰਗੀ ਗੱਲ ਹੈ, ਇਸ ਲਾਈਨ ਦੇ ਵਿੱਚ ਜਿਹੜੀ ਸਭ ਤੋਂ ਰਿਸਕੀ ਵੈਰਾਈਟੀ ਹੈਗੀ ਹੈ ਚੌਦਾਂ ਸੌ ਇੱਕ, ਉਹਨੂੰ ਬਿਜਾਈ ਕਰਨ ਲੱਗ ਗਏ। ਪਰ ਕਿਸਮਾਂ ਹੋਰ ਵੀ ਬਹੁਤ ਨੇ ਜਿਨ੍ਹਾਂ ਵਿੱਚ jhanda rog ਆਉਂਦਾ ਹੈਗਾ, ਗਿਆਰਾਂ ਇੱਕੀ ਆ, ਸਤਾਰਾਂ ਅਠਾਰਾਂ ਹੈਗੀ ਹੈ ਜਾਂ ਪੰਦਰਾਂ ਸੌ ਨੌ ਆ। ਜਿਨ੍ਹਾਂ 'ਚ ਘੱਟ ਆਉਂਦਾ ਹੈਗਾ, ਅਵੇਅਰ ਤਾਂ ਆਪਾਂ ਉਹਦਾ ਦੇ ਵਿੱਚ ਉਹਦੇ ਵਿੱਚ ਵੀ ਰਹਿਣਾ ਹੈਗਾ। ਦੇਖੋ, ਇੱਕੋ ਤੀਰ ਨਾਲ ਦੋ ਹੱਲ ਹੋ ਸਕਦੇ ਹੈਗੇ ਆ, ਪਰ ਵਿਉਂਤਬੰਦੀ ਬਹੁਤ ਜ਼ਰੂਰੀ ਹੈ। ਅਣਗਹਿਲੀ ਦੀ ਕੋਈ ਜਗ੍ਹਾ ਨਹੀਂ ਹੈਗੀ, ਗਲਤੀ ਕਰੋਗੇ ਘਾਟਾ ਖਾਓਗੇ। ਤੇ ਬਾਸਮਤੀ ਦੀਆਂ ਕਿਸਮਾਂ ਦਾ ਝਾੜ ਬਾਈ ਚੌਵੀ ਕੁਇੰਟਲ ਅਖੀਰ ਹੁੰਦਾ, ਪਰ ਤੁਸੀਂ ਫੇਰ ਵੀ jhanda rog ਆਉਣ ਤੋਂ ਬਾਅਦ ਛੱਬੀ ਛੱਬੀ ਕੁਇੰਟਲ ਕੱਢ ਜਾਂਦੇ ਹੋ। ਘਬਰਾਉਣਾ ਨਹੀਂ ਹੈਗਾ ਵੀ ਇਹ ਸਮਾਨ ਪਾ ਦੇ, ਸਮਾਨ ਪਾਉਣ ਨਾਲ ਮਸਲੇ ਹੱਲ ਥੋੜ੍ਹੀ ਹੁੰਦੇ ਆ। ਫਿਰ ਤਾਂ ਬਾਸਮਤੀ ਦੀ ਖੇਤੀ ਬਹੁਤ ਸੌਖੀ ਹੋ ਜਾਣੀ, ਸਾਰਾ ਦੇਸ਼ ਹੀ ਕਰ ਲੈਂਦਾ। ਤਾਂ ਗਿਣਵੇਂ ਚੁਣਵੇਂ ਜ਼ਿਲ੍ਹੇ ਕਰਦੇ ਆ ਸਾਰੇ ਦੇਸ਼ ਦੇ ਵਿੱਚੋਂ, ਤੇ ਉਹਨਾਂ ਨੂੰ ਜੀ I tag ਮਿਲਿਆ ਹੋਇਆ, ਉੱਥੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਲੰਬਾ ਕੰਮ ਚੱਲਣਾ। ਇਹ ਫਸਲ ਸਰਕਾਰੀ ਰੇਟ ਨਾਲ ਜੁੜੀ ਨਹੀਂ ਹੋਈ, ਪ੍ਰਾਈਵੇਟ ਰੇਟ ਨਾਲ ਜੁੜੀ ਹੋਈ ਹੈ। ਪ੍ਰਾਈਵੇਟ ਮੰਡੀ ਆ, ਉਹ ਇੰਟਰਨੈਸ਼ਨਲ ਮੰਡੀ ਨਾਲ ਜੁੜੀ ਹੋਈ ਹੈ। ਜਿੱਥੇ ਡਿਮਾਂਡ ਜ਼ਿਆਦਾ ਆ ਜਾਂਦੀ ਹੈ, ਆਪਣਾ ਦੇਸ਼ ਉਹਦੀ ਡਿਮਾਂਡ ਨੂੰ ਪੂਰਾ ਕਰਨ ਦਾ ਜਿਹੜਾ ਹੈਗਾ ਬਲਬੂਤਾ ਰੱਖਦਾ ਹੈਗਾ। ਆਪਾਂ ਨੂੰ ਵੀ ਇਹਨੂੰ ਛੱਡਣਾ ਨਹੀਂ ਚਾਹੀਦਾ। ਜਿਹੜੇ ਨਵੇਂ ਬੰਦੇ ਆਏ ਸੀ ਬਾਸਮਤੀ ਛੱਡ ਕੇ ਚਲੇ ਗਏ। ਇਸ ਵਾਰ ਏਰੀਆ ਥੋੜ੍ਹਾ ਜਿਹਾ ਘਟਿਆ, ਪਰ ਲੱਗ ਤਾਂ ਗਿਆ, ਅੱਗੇ ਜਾ ਕੇ ਚੰਗੇ ਚਾਂਸ ਹੈਗੇ ਆ। ਜਿਹੜੀਆਂ ਵੀ ਕਿਸਮਾਂ ਤੁਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਨੀਰੀਆਂ ਤਿਆਰ ਕਰਕੇ ਲਾਉਣ ਜਾ ਰਹੇ ਹੋ, ਚੌਦਾਂ ਸੌ ਇੱਕ ਦੇ ਲਾਉਣ ਦਾ ਟਾਈਮ ਚੱਲ ਰਿਹਾ ਹੈਗਾ, ਅੱਗੇ ਫਿਰ ਸਤਾਰਾਂ ਅਠਾਰਾਂ ਦਾ ਟਾਈਮ ਆ ਜਾਣਾ ਹੈਗਾ ਜੁਲਾਈ ਦੇ ਪਹਿਲੇ ਹਫ਼ਤੇ, ਫਿਰ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਚੱਲ ਰਹੀ ਨਹੀਂ ਹੈ। ਜਿਹੜੀਆਂ ਕਿਸਮਾਂ ਦੇ ਵਿੱਚ jhanda rog ਘੱਟ ਆਉਂਦਾ ਹੈਗਾ, ਪੀ ਵੀ ਵਨ ਹੈ, ਅਠਾਰਾਂ ਬਿਆਸੀ ਹੈ ਜਾਂ ਅਠਾਰਾਂ ਸੰਤਾਲੀ ਹੈ, ਇਹਨਾਂ ਦੇ ਵਿੱਚ ਆਮ ਨਾਲੋਂ ਘੱਟ ਦਿਖਾਈ ਦਿੰਦਾ ਜਾਂ ਦਿਖਾਈ ਦਿੰਦਾ ਹੀ ਨਹੀਂ ਹੈਗਾ, ਜਾਂ jhanda rog ਬਹੁਤ ਜ਼ਿਆਦਾ ਵੀ ਆ ਜਾਂਦਾ ਹੈਗਾ ਚੌਦਾਂ ਸੌ ਇੱਕ ਦੇ ਵਿੱਚ, ਤਾਂ ਫੇਰ ਵੀ ਤੁਸੀਂ ਇਹਦਾ ਝਾੜ ਵੀਹ ਕੁਆਂਟਲ ਤਾਂ ਲੈ ਹੀ ਜਾਂਦੇ ਹੋ ਨਾ। ਠੀਕ ਹੈ, ਚੰਗਾ ਰੇਟ ਆ ਜਾਵੇ, ਚੰਗੇ ਰੇਟ ਦੀ ਜ਼ਿਆਦਾ ਜ਼ਰੂਰਤ ਹੈ ਬਾਸਮਤੀ ਨੂੰ। ਬਿਮਾਰੀਆਂ ਤੋਂ ਇਹਨਾਂ ਡਰਨਾ ਨਹੀਂ ਚਾਹੀਦਾ। ਬਿਮਾਰੀਆਂ ਦੇ ਤੁਸੀਂ ਅਗੇਤੀ ਵਿਉਂਤਬੰਦੀ ਕਰੋਗੇ, ਘੱਟ ਆਉਣਗੀਆਂ। ਮੌਸਮ ਤੁਹਾਡਾ ਸਾਥੀ ਬਣ ਗਿਆ, ਕੁਆਲਿਟੀ ਬਹੁਤ ਸੋਹਣੀ ਬਣ ਜਾਣੀ ਸਹੀ ਸਮੇਂ 'ਤੇ ਵੈਰਾਈਟੀ ਲਾਓਗੇ ਤਾਂ। ਗੱਲ ਨੋਟ ਕਰੋ, ਜੇਕਰ ਤੁਸੀਂ ਕੱਦੂ ਵਾਲੇ ਝੋਨੇ ਦੇ ਵਿੱਚ ਬਾਸਮਤੀ ਲਾ ਰਹੇ ਹੋ, ਬਿਜਾਈ ਵਾਲੇ 'ਚ ਤਾਂ ਰਿਸਕ ਘੱਟ ਆ, ਉਹਦੀ ਗੱਲ ਹੀ ਅਲੱਗ ਹੋਏਗੀ। ਅੱਜ ਵਾਲੀ ਵੀਡੀਓ ਥੋੜ੍ਹੀ ਜਿਹੀ ਲੰਬੀ ਹੋਊਗੀ, ਪਰ ਕੰਮ ਦੀ ਬਹੁਤ ਜ਼ਿਆਦਾ ਹੈਗੀ ਹੈ, ਕਿਉਂਕਿ ਜਿਹੜਾ ਕੱਦੂ ਵਾਲਾ ਝੋਨਾ ਹੈਗਾ ਉਹਦੇ ਵਿੱਚ ਸਮੱਸਿਆ ਵੱਧ ਆਉਂਦੀ ਹੈ ਝੰਡੇ ਰੋਗ ਦੀ। ਉਹਦੇ ਵਿੱਚ ਕੀ ਹੈ, ਲੇਬਰ ਤੋਂ ਮਿੰਨਤਵਾੜੀ ਕਰ ਲਓ, ਰੁਪਈਆ ਸੌ ਵੱਧ ਦੇ ਦਿਓ, ਠੀਕ ਹੈ, ਵਗਾਰ ਪਾ ਲਓ, ਕੁਛ ਵੀ ਕਰੋ, ਪਾਣੀ ਖੜਾ ਕੇ ਪਨੀਰੀ ਪੱਟਣੀ ਹੈ। ਠੀਕ ਹੈ, ਪਨੀਰੀ ਸੁੱਕੇ 'ਚ ਜਮ੍ਹਾਂ ਨਹੀਂ ਪੱਟਣੀ ਹੈਗੀ। ਇਹ ਨਹੀਂ ਹੈਗਾ ਵੀ ਅਸੀਂ ਤਾਂ ਸੁੱਕੇ 'ਚ ਹੀ ਪੱਟਦੇ ਹੁੰਦੇ ਆ ਜੀ, ਐਂ ਕਰਦੇ ਹੁੰਦੇ ਆ। ਕਈ ਵਾਰੀ ਲੇਬਰ ਤੁਹਾਨੂੰ ਪਨੀਰੀ ਦੀਆਂ ਜੜ੍ਹਾਂ ਨੂੰ ਦਵਾਈ ਨਹੀਂ ਲਾਉਣ ਦਿੰਦੀ, ਚਾਹੇ ਆਪਾਂ ਕਾਰਬੈਂਡਾਜ਼ਿਮ ਲਾਉਣਾ ਸੀਗਾ, ਚਾਹੇ ਆਪਾਂ ਟਰਾਈਕੋਡਰਮਾ ਲਾਉਣਾ ਸੀ, ਉਹ ਡਰਦੇ ਰਹਿੰਦੇ ਆ, ਉਹ ਲੇਬਰ ਜਵਾਬ ਦੇ ਜਾਂਦੀ ਹੈਗੀ ਆ ਉੱਥੇ। ਠੀਕ ਹੈ, ਤਾਂ ਤੁਸੀਂ ਉਹ ਦਵਾਈ ਪਨੀਰੀ ਦੇ ਵਿੱਚ ਹੀ ਪਾਓ। ਆਖਰੀ ਜਿਹੜੇ ਤਿੰਨ ਦਿਨ ਨੇ, ਵੈਸੇ ਤਾਂ ਮੈਂ ਤਾਂ ਇਹ ਕਹਿਣਾ ਬਾਕੀ ਜਿਹੜੇ ਪਰਮਲ ਝੋਨੇ ਹੁੰਦੇ ਨੇ ਵੀ ਤੁਸੀਂ ਪਾਣੀ ਨਾ ਲਾਓ, ਜਦੋਂ ਪਨੀਰੀ ਪੱਟਣੀ ਆ ਉਦੋਂ ਪਾਣੀ ਲਾਓ, ਪਰ ਬਾਸਮਤੀ ਦੇ ਵਿੱਚ ਤੁਸੀਂ ਪਾਣੀ ਲਾਓ, ਪਿਛਲੇ ਤਿੰਨ ਦਿਨ ਪਾਣੀ ਭਰ ਕੇ ਰੱਖੋ।
ਉਦੋਂ ਪਹਿਲਾਂ ਸੋਕਾ ਲਵਾ ਲਓ ਜੋ ਲਵਾਉਣਾ ਹੈਗਾ। ਜਿੱਦੇ ਪਨੀਰੀ ਪੱਟਣੀ ਹੈ, ਮੰਨ ਲਓ ਪਨੀਰੀ ਦਸ ਤਰੀਕ ਨੂੰ ਪੱਟਣੀ ਹੈ, ਤਾਂ ਸੱਤ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਪਾਣੀ ਭਰ ਕੇ ਰੱਖੋ। ਉਹਦੇ ਵਿੱਚ ਜੋ ਵੀ tricoderma ਪਾਉਣਾ ਜਾਂ ਕੋਈ ਫੰਗੀਸਾਈਡ ਉੱਪਰ ਸਪਰੇਅ ਕਰਨਾ ਤੁਸੀਂ ਕਰ ਸਕਦੇ ਹੈਗੇ ਹੋ, ਕੋਈ ਸਮੱਸਿਆ ਨਹੀਂ, ਤਾਂ ਕਿ ਉਹ ਬੂਟੇ 'ਚ ਵੀ ਐਕਟਿਵ ਰਹੇ, ਜੜ੍ਹਾਂ 'ਚ ਵੀ ਜਾਵੇ। ਹੁਣ ਸਮੱਸਿਆ ਮੇਨ ਆਉਂਦੀ ਹੈਗੀ ਆ ਵੀ ਇੱਥੋਂ ਆਪਾਂ ਖੜ੍ਹੇ ਪਾਣੀ ਦੇ ਵਿੱਚ ਪਨੀਰੀ ਪੁੱਟ ਕੇ ਲੈ ਗਏ, ਫੰਗਸ ਤਾਂ ਖੇਤ ਦੇ ਵਿੱਚ ਵੀ ਹੈ, ਉੱਥੇ ਜਾ ਕੇ ਵੀ ਸਮੱਸਿਆ ਆਊਗੀ। ਇੱਥੇ ਆਪਾਂ ਵਧੀਆ ਟਰੀਟਮੈਂਟ ਕਰ ਲਿਆ, ਆਪਣੇ ਕੋਲੇ ਕੋਈ ਕਨਾਲ ਦੋ ਕਨਾਲ ਪਨੀਰੀ ਲੱਗੀ ਹੋਈ ਸੀਗੀ, ਅੱਗੇ ਜਾ ਕੇ ਖੇਤ ਲਾਉਣਾ ਇੱਕ ਕਨਾਲ ਦੇ ਨਾਲ ਫਿਰ ਉਹ ਬਾਰਾਂ ਪੰਦਰਾਂ ਕਿੱਲੇ ਲੱਗਦੇ ਹੈਗੇ ਆ, ਤਾਂ ਉਹ ਬਾਰਾਂ ਪੰਦਰਾਂ ਕਿੱਲਿਆਂ ਦੇ ਵਿੱਚ ਤੁਰਨਾ ਗੇੜਾ ਮਾਰਨਾ ਹੀ ਬਹੁਤ ਵੱਡੀ ਗੱਲ ਹੁੰਦੀ ਆ, ਤੇ ਉੱਥੇ ਜਦੋਂ ਸਮਾਨ ਪਾਉਣਾ ਤਾਂ ਉਹ ਉਹਦੇ ਪੈਸੇ ਵੀ ਲੱਗਣਗੇ, ਲੇਬਰ ਦਾ ਖਰਚ ਵੀ ਆਊਗਾ। ਜੇਕਰ ਕੋਈ ਮਟੀਰੀਅਲ ਮੰਡੀ ਚੋਂ ਲੈ ਕੇ ਆ ਰਹੇ ਹੋ, tricoderma ਸਪਿਰਿਲਮ ਹੈਗਾ ਜਾਂ ਕੋਈ ਵੀ tricoderma ਹੈਗਾ ਯੂਜ਼ ਕਰ ਰਹੇ ਹੈਗੇ ਹੋ, ਕੋਈ ਵੀ ਤੁਸੀਂ ਕੈਮੀਕਲ ਫੰਗੀਸਾਈਡ ਥੱਲੇ ਨਾ ਪਾਓ। ਲੋਕ ਰੱਜ ਗਏ, ਅੱਕ ਗਏ, ਪੰਜ ਪੰਜ ਕਿੱਲੋ ਤੱਕ ਫੰਗੀਸਾਈਡ ਪਾਤਾ ਲੋਕਾਂ ਨੇ ਤਿੰਨ ਤਿੰਨ ਵਾਰ ਦੇ ਵਿੱਚ। ਥਾਇਓਫਨੇਟ ਮਥਾਈਲ ਬਾਰਾਂ ਤਰੇਹਠ ਪੱਚੀ ਪੰਜਾਹ ਸਪ੍ਰਿੰਟ, ਬਹੁਤ ਜ਼ਿਆਦਾ ਤਰ੍ਹਾਂ ਦੇ ਫੰਗੀਸਾਈਡ, ਲਿਕੁਇਡ ਫੰਗੀਸਾਈਡ ਵੀ ਲੋਕਾਂ ਨੇ ਥੱਲੇ ਪਾ ਲਏ, ਟੈਬੂਕੋਨਾਜ਼ੋਲ, ਕੰਟਰੋਲ ਨਹੀਂ ਹੁੰਦਾ। ਜਦੋਂ ਐਨਵਾਇਰਮੈਂਟ 'ਚ ਸਟ੍ਰੈਸ ਚੱਲ ਰਿਹਾ ਹੋਵੇ ਤੇ ਮਿੱਟੀ ਦੇ ਵਿੱਚ ਜੜ੍ਹਾਂ ਕੋਲੇ ਉਹਦੇ ਹਵਾ ਪਹੁੰਚ ਰਹੀ ਹੋਵੇ, jhanda rog ਜਿਹੜੀਆਂ ਸੈਂਸਿਟਿਵ ਵੈਰਾਈਟੀਜ਼ ਨੇ ਆਉਣਾ ਹੀ ਆਉਣਾ, ਜਿਹੜਾ ਮਰਜ਼ੀ ਤੀਸ ਮਾਰ ਪ੍ਰੋਡਕਟ ਚੱਕ ਲਓ, ਠੀਕ ਆ, ਉਹ ਤਾਂ ਲਾਂਭਾ ਆ ਜਾਣਾ ਮਾਰਕੀਟ 'ਚ। ਪਰ ਸਮੱਸਿਆ ਇਹ ਹੈਗੀ ਆ ਵੀ ਜਦੋਂ ਆਪਾਂ ਇੱਕ ਸਟੈਂਡਰਡ ਪ੍ਰੋਸੀਜਰ ਦੇ ਤਹਿਤ ਕੰਮ ਕਰਦੇ ਹੈਗੇ ਆ ਤਾਂ ਆਪਾਂ ਘਾਟੇ ਵਾਲੀ ਦਸ਼ਾ 'ਚ ਨਹੀਂ ਜਾਂਦੇ ਹੈਗੇ, ਵਾਧੇ ਵਾਲੀ ਦਸ਼ਾ 'ਚ ਜਾਂਦੇ ਆ, ਜਾਂ ਜਿਹੜਾ ਐਵਰੇਜ ਝਾੜ ਆ ਵੈਰਾਈਟੀ ਦਾ ਉੱਥੇ ਜਾ ਕੇ ਖੜ੍ਹ ਜਾਂਦੇ ਆ, ਆਪਣਾ ਨੁਕਸਾਨ ਨਹੀਂ ਹੁੰਦਾ ਹੈਗਾ। ਉਹਦੇ ਵਿੱਚ ਕੀ ਹੈਗਾ, tricoderma ਨੂੰ ਲੈ ਲਓ, ਇੱਕ ਕਿੱਲੋ ਲੈ ਲਓ, ਪਾਊਡਰ ਲੈ ਲਓ, ਲਿਕੁਇਡ ਲੈ ਲਓ, ਜੋ ਮਰਜ਼ੀ ਲਓ, ਤੁਸੀਂ ਗਲੀ ਸੜੀ ਰੂੜੀ ਲਗਭਗ ਪੰਜਾਹ ਕਿੱਲੋ ਦੇ ਵਿੱਚ ਉਹਨੂੰ ਮਿਕਸ ਕਰ ਲਓ ਤੇ ਇੱਕ ਹਫ਼ਤਾ ਪਈ ਰਹਿਣ ਦਿਓ। ਉਹ ਵੀ ਸਿੱਲੀ ਰਹਿਣੀ ਚਾਹੀਦੀ ਆ, ਗਰਮੈਸ਼ੀ ਨਾ ਹੋਵੇ, ਉਹਦੇ ਵਿੱਚ ਹੱਥ ਪਾਓ ਹੱਥ ਨੂੰ ਅੱਗ ਨਾ ਲੱਗੇ, ਬਲੇ ਨਾ ਹੱਥ, ਗਰਮੈਸ਼ ਨਾ ਆਵੇ, ਹੱਥ ਠੰਡਾ ਰਹੇ, ਉਹ ਠੰਡੀ ਰੂੜੀ ਚਾਹੀਦੀ ਆਪਾਂ ਨੂੰ। ਜਾਂ ਵਰਮੀ ਕੰਪੋਸਟ ਗੰਡੋਇਆ ਦੀ ਖਾਦ ਲੈ ਲਓ, ਉਹਦੇ ਵਿੱਚ ਤੁਸੀਂ ਗਿੱਲਾ ਗਿੱਲ ਰੱਖਣੀ ਹੈਗੀ ਆ, tricoderma ਨੂੰ ਮਿਕਸ ਕਰ ਦਿਓ, ਸੱਤ ਦਿਨ ਪਿਆ ਰਹਿਣ ਦਿਓ, ਜਿੱਦੇ ਕੱਦੂ ਕਰਨਾ ਵਿੱਚ ਪਾ ਦਿਓ। ਉਹ ਜਿਹੜਾ ਇੱਕ ਗ੍ਰਾਮ ਦੇ ਵਿੱਚ, ਇੱਕ ਐਮ ਐਲ ਦੇ ਵਿੱਚ ਦਸ ਦੀ ਪਾਵਰ ਅੱਠ ਸੀਗਾ, ਇੱਕ ਕਰੋੜ ਸੀਗਾ, ਉਹਨੇ ਕਿੰਨੇ ਹੀ ਗੁਣਾ ਵੱਧ ਜਾਣਾ ਹੈਗਾ, ਕਲੋਨੀਆਂ ਬਣਾ ਲੈਣੀਆਂ ਹੈਗੀਆਂ। ਜਦੋਂ ਡਿਸਟਰੀਬਿਊਟ ਹੋਣਾ ਖੇਤ ਦੇ ਵਿੱਚ ਜਾ ਕੇ ਉੱਥੇ ਕਲੋਨੀਆਂ ਬਣਾ ਲੈਣੀਆਂ ਹੈਗੀਆਂ। ਫੇਰ ਤੁਹਾਡੇ ਖੇਤ ਦੇ ਵਿੱਚ ਜਿੰਨੇ ਵੀ ਬਾਇਓਲੋਜੀਕਲ ਸਟ੍ਰੇਨ ਨੇ, ਸਪੋਰਸ ਨੇ, ਮਾਈਕਰੋਬਸ ਨੇ, ਜਿੰਨੇ ਵੀ ਬਾਇਓਲੋਜੀਕਲ ਕਲਚਰ ਨੇ, ਐਨ ਪੀ ਕੇ ਕੰਸੋਰਟੀਆ ਹੋ ਗਿਆ ਜਾਂ ਐਨੀ ਅਦਰ ਹੋ ਗਿਆ, ਇਹ ਸਾਰੇ ਹੈਲਪਫੁਲ ਨੇ ਤੁਹਾਡੇ ਬੂਟੇ ਦੇ ਵਾਧੇ ਵਿਕਾਸ ਲਈ। ਉਹਨਾਂ ਦੀਆਂ ਜੜ੍ਹਾਂ ਦੇ ਆਸੇ-ਪਾਸੇ ਐਸਿਡਿਕ ਐਨਵਾਇਰਮੈਂਟ ਪੈਦਾ ਕਰਦੇ ਨੇ, ਜਿਹਦੇ ਕਰਕੇ ਬਿਮਾਰੀ ਘੱਟ ਆਉਂਦੀ ਹੈ, ਬੂਟਾ ਨਿਊਟ੍ਰੀਸ਼ਨ ਨੂੰ ਚੰਗੇ ਤਰੀਕੇ ਨਾਲ ਗ੍ਰਹਿਣ ਕਰਦਾ। ਜਿਹੜੀ ਫੰਗਸ ਦੇ ਪ੍ਰਤੀ ਇਸ ਬਾਸਮਤੀਆਂ ਦੀ ਸੈਂਸਿਟੀਵਿਟੀ ਹੈ ਕਿ ਕਿਸੇ ਫੰਗਸ ਨੇ ਹਮਲਾ ਕੀਤੀ ਹੈ, ਬੌਖਲਾ ਜਾਂਦੀਆਂ, ਛੇਤੀ ਨਿਸਾਰਾ ਕਰਨਾ ਲੱਗ ਜਾਂਦੀਆਂ, ਕੱਦ ਕਰਨ ਲੱਗ ਜਾਂਦੀਆਂ, ਪੀਲੀਆਂ ਪੈ ਜਾਂਦੀਆਂ ਹੈਗੀਆਂ ਜਾਂ ਬੂਟਾ ਸੁੱਕ ਜਾਂਦਾ ਹੈਗਾ, ਇਹ ਸਮੱਸਿਆਵਾਂ ਆਉਂਦੀਆਂ ਹੈਗੀਆਂ। ਪਰ ਜੇ ਤੁਸੀਂ ਇਹ tricoderma ਨੂੰ ਇਸ ਤਰੀਕੇ ਨਾਲ ਪਾ ਲਓਗੇ, ਤੁਹਾਡਾ ਖਰਚ ਵੀ ਘੱਟ ਆਊਗਾ ਤੇ ਰਿਜ਼ਲਟ ਵੀ ਜ਼ਿਆਦਾ ਆਊਗਾ।
ਦੂਜਾ ਇਸੇ ਗੱਲ ਦਾ ਖਿਆਲ ਰੱਖ ਲਿਓ ਕਿ ਪਨੀਰੀ ਸੁੱਕੇ 'ਚ ਨਹੀਂ ਪੱਟਣੀ, ਗਿੱਲੇ 'ਚ ਪੱਟਣੀ ਹੈ। ਤੇ ਪਹਿਲੇ ਪੰਦਰਾਂ ਦਿਨ ਦਾ ਜਿਹੜਾ ਬੈਸਟ ਪ੍ਰੋਸੀਜਰ ਆ, ਦੋ ਦਿਨ ਪਾਣੀ ਭਰਨਾ, ਹਵਾ ਜਾਣ ਨਹੀਂ ਦੇਣੀ, ਤੀਜੇ ਦਿਨ ਹਵਾ ਲਵਾ ਦਿਓ ਖੇਤ ਨੂੰ, ਤਾਂ ਕਿ ਬੂਟੇ ਨੂੰ ਜਿੰਕ ਵੀ ਮਿਲੇ। ਝੋਨੇ ਦੀ ਫਸਲ ਨੂੰ ਜਿੰਕ ਪਾਉਣਾ ਕੋਈ ਜ਼ਰੂਰੀ ਨਹੀਂ ਹੈਗਾ। ਜਿਹੜਾ ਆਪਾਂ ਕ- ਕੱਦੂ ਮਾਰ ਕੇ ਪਾਣੀ ਖੜਾ ਕਰਦੇ ਹਾਂ, ਉਸ ਸਿਚੁਏਸ਼ਨ ਦੇ ਵਿੱਚ ਝੋਨਾ ਜਿੰਕ ਨਹੀਂ ਲੈ ਪਾਉਂਦਾ। ਫਿਰ ਉਹ ਵੱਖ-ਵੱਖ ਤਰ੍ਹਾਂ ਦੀਆਂ ਫਾਰਮੂਲੇਸ਼ਨ ਆਈਆਂ ਜਿੰਕ ਤੇ, ਬਹੁਤ ਵੱਡੀ ਲੰਬੀ ਵੀਡੀਓ ਹੈ, ਡਿਟੇਲ 'ਚ ਪਾਈ ਹੈਗੀ ਹੈ। ਜੇ ਕੋਈ ਪੁਆਇੰਟ ਰਹਿੰਦਾ ਹੋਇਆ ਮੈਨੂੰ ਦੱਸ ਦਿਓ, ਮੈਂ ਦੁਬਾਰਾ ਬਣਾ ਦੂੰ। ਪਰ ਕਿਸੇ ਵੀ ਆਪਾਂ ਹੁਣ ਸਾਢੇ ਲੱਖ ਚੌਦਾਂ ਸੌ ਵੀਡੀਓ ਪੈ ਚੁੱਕੀ ਹੈ ਚੈਨਲ ਦੇ ਉੱਪਰ, ਤੁਹਾਡੀ ਹੈ, ਫ੍ਰੀ ਹੈ, ਦੇਖੋ। ਜੇ ਦੇਖ ਕੇ ਫਾਇਦਾ ਨਹੀਂ ਲੈ ਸਕਦੇ, ਫਿਰ ਮਿਲ ਕੇ ਵੀ ਫਾਇਦਾ ਨਹੀਂ ਲੈ ਸਕਦੇ ਹੈਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਮੈਂ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਵੀਡੀਓ ਮਿਲਦੀਆਂ ਹੀ ਰਹਿਣਗੀਆਂ। ਆਪਾਂ ਨੇ ਕਿਤਾਬ ਵੀ ਲਿਖੀ ਹੈਗੀ ਝੋਨੇ ਦੇ ਉੱਪਰ, ਹਿੰਦੀ ਪੰਜਾਬੀ 'ਚ ਅਵੇਲੇਬਲ ਆ, ਆਪਣੇ ਪਬਲਿਸ਼ਰ ਤੋਂ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਪੜ੍ਹ ਸਕਦੇ ਹੋ ਤੇ ਵਿਉਂਤਬੰਦੀ ਦੇ ਵਿੱਚ ਘਾਟਾ ਵਾਧਾ ਕਰ ਸਕਦੇ ਹੋ, ਆਪਣੇ ਖੇਤ ਦਾ ਖਰਚ ਘਟਾ ਸਕਦੇ ਹੋ ਤੇ ਫਾਇਦਾ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.